ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਸਮੂਹ ਆਦੇਦਾਰਾਂ ਦੀ ਇੱਕ ਅਹਿਮ ਮੀਟਿੰਗ ਗੁਰਦੁਆਰਾ ਸੁਖਚੈਨਾਨ ਸੈਫਗਵਾੜਾ ਵਿਖੀ ਹੋਈ ਜਿਸ ਦੀ ਪ੍ਰਧਾਨਗੀ ਸੂਬਾ ਪ੍ਰਧਾਨ ਮਨਜੀਤ ਸਿੰਘ ਰਾਏ ਨੇ ਕੀਤੀ ਮੀਟਿੰਗ ਦੌਰਾਨ ਜਿੱਥੇ ਅਹਿਮ ਮੁੱਦੇ ਅਤੇ ਵਿਚਾਰ ਚਰਚਾ ਹੋਈ ਉੱਥੇ ਹੀ ਸੂਬਾ ਪ੍ਰਧਾਨ ਮਨਜੀਤ ਸਿੰਘ ਰਾਏ ਨੇ ਦੱਸਿਆ ਕਿ ਇਹ ਮੀਟਿੰਗ ਗੰਨੇ ਦੇ ਪਿਛਲੇ ਬਕਾਏ ਨੂੰ ਲੈ ਕੇ ਕੀਤੀ ਗਈ ਹੈ ਗੰਨੇ ਦੇ ਪਿਛਲੇ ਬਕਾਏ ਨੂੰ ਲੈ ਕੇ ਔਰ ਜੋ ਕੇਐਮਐਮ ਨੇ ਟਕਾਲਾਂ ਦਿੱਤੀਆਂ ਉਹਨੂੰ ਲੈ ਕੇ ਅੱਜ ਇੱਕ ਐਮ ਮੀਟਿੰਗ ਕੀਤੀ ਗਈ ਹੈ ਇਸ ਮੀਟਿੰਗ ਦੇ ਵਿੱਚ ਦੋ ਮੁੱਖ ਜਾਂਦੇ ਸੀ ਇੱਕ ਫਗਵਾੜਾ 슈ਗਰ ਮਿਲ ਜਿਹੜੀ ਹੈ ਉਹਦਾ ਮਸਲਾ ਮੇਨ ਅਜੰਡਾ ਸੀਗਾ ਔਰ ਦੂਸਰਾ ਅਜੰਡਾ ਸੀਗਾ ਜਿਹੜੀ ਕੇਐਮਐਮ ਨੇ ਕਾਲ ਦਿੱਤੀ ਆ ਬਿਜਲੀ ਸ਼ੋਧ ਬਿੱਲ 2025 ਨੂੰ ਲੈ ਸੋ ਪਹਿਲੇ ਅਜੰਡੇ ਤੇ ਸਰਬਸੰਮਤੀ ਨਾਲ ਸਾਰਿਆਂ ਨੇ ਇਹ ਫੈਸਲਾ ਲਿਆ ਹੈ ਕਿ ਜਿਹੜੀ ਫਗਵਾੜਾ ਮਿਲ ਹੈ ਇਹ ਸਾਡੇ ਏਰੀਏ ਦੀ ਬੜੀ ਪੁਰਾਣੀ ਮਿਲ ਹੈ ਔਰ ਇਹ ਦਿਨੇ ਦੀ ਬੈਲਟ ਹੈ ਸਾਡੀ ਚੋਂ ਜਿਲਿਆਂ ਨੂੰ ਇਹ ਮਿਲ ਲੱਗਦੀ ਹੈ ਇਹ ਮਿਲ ਜਿਹੜੀ ਚੱਲਣੀ ਚਾਹੀਦੀ ਹੈ ਸਾਡੀ ਪੰਜਾਬ ਸਰਕਾਰ ਨੂੰ ਅਪੀਲ ਹੈ ਵੀ ਸਾਡਾ ਜਿਹੜਾ ਪਿਛਲਾ ਬਕਾਇਆ ਲਗਭਗ 28 ਕਰੋੜ ਸਾਡਾ ਪਿਛਲਾ ਬਕਾਇਆ ਹੈਗਾ 21-22 ਸੀਜ਼ਨ ਦਾ ਉਹ ਸਾਰੇ ਦਾ ਸਾਰਾ ਤੁਰੰਤ ਜਿਹੜਾ ਕਿਉਂਕਿ ਸਰਕਾਰ ਨੇ ਵੇਚੋ ਕੇ ਐਗਰੀਮੈਂਟ ਕਰਾਇਆ ਸੀ ਐਗਰੀਮੈਂਟ ਦੇ ਮੁਤਾਬਕ 30 April 2024 ਤੱਕ ਜਿਹੜੇ ਨਵੇਂ ਓਨਰ ਆਏ ਨੇ ਨਵੇਂ ਮਾਲਕ ਆਏ ਨੇ ਰਾਣਾ ਗਰੁੱਪ ਉਹਨਾਂ ਨੇ ਉਹ ਦੇਣਾ ਸੀ ਉਹ ਤੋਂ ਪਿੱਛੇ ਹਟੇ ਨੇ ਤੇ ਸਰਕਾਰ ਦੀ ਡਿਊਟੀ ਬਣਦੀ ਹੈ ਵੀ ਉਹ ਜਿਹੜਾ ਸੜਾ ਬਕਾਇਆ 28 ਕਰੋੜ ਹੈ ਉਹ ਤੁਰੰਤ ਜਿਹੜਾ ਕਿਸਾਨਾਂ ਦੇ ਖਾਤਿਆਂ 'ਚ ਪਾਇਆ ਜਾਵੇ ਔਰ ਜਿਹੜੀ ਇਹ ਮਿਲ ਹੈ ਮਿਲ ਨੂੰ ਰੈਗੂਲਰ ਚਲਾਇਆ ਜਾਵੇ ਜਿਹੜਾ ਗੰਨਾ ਸਰਕਾਰ ਲਾਡ ਕਰ ਰਹੀ ਆ ਬਾਕੀ ਮਿਲਾਂ ਨੂੰ ਉਹ ਲਾਡ ਕਰਨ ਦੀ بجائے ਉਹ ਜੇ ਨਵੇਂ ਓਨਰ ਮਿਲ ਨੂੰ ਠੀਕ ਠਾਕ ਨਾਲ ਨਹੀਂ ਚਲਾਪਉਂਦੇ ਤੇ ਫਿਰ ਸਰਕਾਰ ਆਪਣੇ ਕਬਜ਼ੇ ਚ ਲੈ ਕੇ ਇਹ ਮਿਲ ਨੂੰ ਚਲਾਵੇ ਸਾਡੇ ਏਰੀਏ ਦੀ ਮਿਲ ਬਿਲਕੁਲ ਚਲਣੀ ਚਾਹੀਦੀ ਹੈ ਔਰ ਸਾਡਾ ਕਿਸਾਨ ਸਫਰ ਨਹੀਂ ਕਰਨਾ ਚਾਹੀਦਾ ਕਿ ਉਹ ਜਾ ਕੇ ਕੋਈ 50 ਕਿਲੋਮੀਟਰ ਤੇ 100 ਕਿਲੋਮੀਟਰ ਤੇ ਜਾ ਕੇ ਗੰਨਾ ਉਹ ਜਿਹੜਾ ਢੋਵੇ ਸੋ ਇਹ ਬੇਨਤੀ ਸਾਡੀ ਅਪੀਲ ਹੈ ਗੰਨੇ ਦੇ ਸਬੰਧ ਦੇ ਵਿੱਚ ਔਰ ਪਿਛਲਾ ਜਿਹੜਾ ਬਕਾਇਆ ਸਹਿਕਾਰੀ ਮਿਲਾਂ ਦਾ ਜਿਵੇਂ ਕਿ ਨਕੋਦਰ ਮਿਲਦਾ ਪੁਰਾਣਾ ਬਕਾਇਆ ਵੀ ਖੜਾ ਹਲੇ ਪਿਛਲੇ ਸੀਜ਼ਨ ਦਾ ਕੁਝ ਸਰਕਾਰ ਨੇ ਪਾਇਆ ਵੀ ਸੀ ਪਰ ਹਜੇ ਪਿਛਲੇ ਸੀਜ਼ਨ ਦਾ ਕਲੀਅਰ ਨਹੀਂ ਹੋਇਆ ਮੈਨੂੰ ਹੁਣ ਪਤਾ ਲੱਗਾ ਕਿ 21 ਕਰੋੜ ਰੁਪਈਆ ਕਿਸਾਨਾਂ ਦਾ ਨਕੋਦਰ ਮਿਲਦਾ ਹੀ ਖੜਾ ਪਿਛਲਾ ਬਕਾਇਆ ਸੋ ਇਸ ਕਰਕੇ ਸਰਕਾਰ ਉਹ ਵੀ ਬਕਾਇਆ ਜਿਹੜਾ ਤੁਰੰਤ ਰੀਲੀਜ਼ ਕਰੇ ਤੇ ਇਸ ਤੋਂ ਇਲਾਵਾ 18 ਤਰੀਕ ਨੂੰ ਜੋ ਕੇਐਮਐਮ ਦੀ ਕਾਲ ਹੈ ਡੀਸੀ ਦਫ਼ਤਰਾਂ ਦੇ ਮੂਹਰੇ ਜਿਹੜੇ ਧਰਨੇ ਤੇ ਮੁਜ਼ਾਰੇ ਉਹ ਕੀਤੇ ਜਾਣਗੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਸੋ ਉਹ ਸਰਬਸੰਮਤੀ ਨਾਲ ਪਾਸ ਹੋਇਆ ਕਿ ਉਹ ਬਿਲਕੁਲ ਜਿਹੜੀ ਕੇਐਮਐਮ ਦੀ ਕਾਲ ਹੈ ਉਹਨੂੰ ਨਵਾਇਆ ਜਾਊਗਾ 18 ਤਰੀਕ ਤੋਂ ਜਿਹੜੇ ਧਰਨੇ ਡੀਸੀ ਦਫ਼ਤਰਾਂ ਤੇ ਉਹ ਲੱਗਣ ਸੋ ਅੱਜ ਦਾ ਦੋਏ ਅਹਿਮ ਅਜੰਡੇ ਸੀ ਦੋਵਾਂ ਤੇ ਹੀ ਬੜੀ ਵਿਚਾਰ ਚਰਚਾ ਕਰਕੇ ਉਸ ਤੋਂ ਬਾਅਦ ਇਹ ਫੈਸਲੇ ਹੋਏ ਨੇ ਸੋ ਇਹ ਮੈਂ ਸਮਝਦਾ ਕਿ ਸਰਬਸੰਮਤੀ ਨਾਲ ਫੈਸਲੇ ਹੋਏ ਨੇ ਸੋ ਸਾਰੇ ਜ਼ਿਲ੍ਹਿਆਂ ਨੂੰ ਮੈਂ ਬੇਨਤੀ ਕਰਦਾ ਹੈ ਕਿ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿੰਨੇ ਸਾਡੇ ਪਿੰਡਾਂ ਦੀਆਂ ਇਕਾਈਆਂ ਦੇ ਪ੍ਰਧਾਨ ਨੇ ਸਰਕਲ ਪ੍ਰਧਾਨ ਨੇ ਸਾਡੇ ਬਲਾਕ ਪ੍ਰਧਾਨ ਨੇ ਜ਼ਿਲ੍ਹਾ ਪ੍ਰਧਾਨ ਨੇ ਸਾਰਿਆਂ ਨੂੰ ਬੇਨਤੀ ਹੈ ਕਿ ਉਹਦੇ ਵਿੱਚ ਸਾਰੇ ਦੇ ਸਾਰੇ ਜ਼ਿਲ੍ਹੇ ਉਹ 18 ਤਰੀਕ ਤੱਕ ਜਿਹੜਾ ਸਾਡਾ ਮੁਜ਼ਾਹਰਾ ਸ਼ੁਰੂ ਹੋਣਾ ਡੀਸੀ ਦਫ਼ਤਰਾਂ ਤੇ ਉਹਦੇ ਮੋਰੇ ਸ਼ਮੂਲੀਅਤ ਕਰਨ ਵਾਇਡੋਰ ਜੀ ਕਾਲਸਾ ਵਾਇਡੋਰ ਜੀ ਮਤ